ਮੇਰਾ ਖੁਦ ਦਾ ਭਤੀਜਾ ਹੈ ਕਿਹੜਾ ਤਕਰੀਬਨ ਸੱਤ ਅੱਠ ਗੋਲੀਆਂ ਰੋਜ਼ਾਨਾ ਖਾਂਦਾ ਸੀ। ਇੱਕ ਹਫ਼ਤੇ ਦੇ ਵਿੱਚ ਉਹਨੂੰ ਨ- ਉਹ ਨਸ਼ਾ ਛਡਾਇਆ ਗਿਆ ਤੇ ਉਹਦੀ ਉਦੋਂ ਬਾਅਦ ਜੇਲ੍ਹ 'ਚ ਅਸੀਂ ਦਸ ਗੋਲੀਆਂ ਵੀ ਪਾਈਆਂ, ਪਰ ਉਹ ਬੰਦੇ ਨੇ ਉਦੋਂ ਬਾਅਦ ਗੋਲੀ ਦਸ ਕੱਢ ਕੇ ਨਹੀਂ ਖਾਧੀ। ਤੇ ਅੱਜ ਮੇਰੀ ਇੱਕ ਬੇਨਤੀ ਹੈ ਵੀ ਸਾ- ਸਾਡੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਸਤੀ ਵਾਲਾ ਵਿਖੇ ਸਰਦਾਰ ਰਣਵੀਰ ਸਿੰਘ ਭੁੱਲਰ ਜਿਹੜੇ ਐਮਐਲਏ, ਉਹਨਾਂ ਦੇ ਦਫ਼ਤਰ ਦੇ ਸਾਹਮਣੇ ਘਰ ਆ ਸਰਦਾਰ ਕੁਲਦੀਪ ਸਿੰਘ ਭੁੱਲਰ ਦਾ, ਜਿਹਦਾ ਬੱਚਾ ਨਸ਼ਾ ਕਰਦਾ, ਜਿਹਨੇ ਸੈਂਟਰਾਂ 'ਚ ਸੱਟਿਆ ਆ, ਬ- ਸੈਂਟਰਾਂ 'ਚ ਕਈ ਕਈ ਸੈਂਟਰ ਕਟਾਤੇ ਆ, ਉਹਨਾਂ ਨੂੰ ਉਹ ਬੱਚਾ ਜਿਹੜਾ ਇੱਥੇ ਲੈ ਕੇ ਆਉਣ, ਬਗੈਰ ਦਵਾਈ ਤੋਂ, ਬਗੈਰ ਕਿਸੇ ਦਬਦਬਾ ਤੋਂ, ਬਗੈਰ ਕਿਸੇ ਕੁੱਟਮਾਰ ਤੋਂ, ਉਹਨਾਂ ਨੂੰ ਐਕਸਰਸਾਈਜ਼ ਰਾਹੀਂ, ਯੋਗ ਰਾਹੀਂ ਇਹ ਨਸ਼ਾ ਛੁਡਾ ਕੇ ਤੰਦਰੁਸਤ ਕਰਕੇ ਘਰ ਭੇਜਣਗੇ। ਵੱਧ ਤੋਂ ਵੱਧ ਉਸ ਬੱਚੇ ਨੂੰ ਹਫ਼ਤਾ ਜਾਂ ਦਸ ਦਿਨ ਲੱਗਣਗੇ, ਇਹ ਤੋਂ ਵੱਧ ਟਾਈਮ ਨਹੀਂ ਲੱਗਦਾ। ਤੇ ਇਸ ਕਰਕੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ, ਉਹ ਆਪੋ ਆਪਣੇ ਬੱਚਿਆਂ ਨੂੰ ਇੱਕ ਵਾਰੀ ਇੱਥੇ ਜ਼ਰੂਰ ਲੈ ਕੇ ਆਉਣ ਹਫ਼ਤਾ, ਤਾਂ ਕਿ ਉਹਨਾਂ ਦਾ ਜੀਵਨ ਜਿਹੜਾ ਸਫਲ।